ਲਾ ਦੋ ਨਾਰੇ ਲਾ ਦੋ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੀ ਅਨਿਲ ਜੋਸ਼ੀ ਜੀ, ਸ਼੍ਰੀ ਅਨਿਲ ਜੋਸ਼ੀ ਜੀ, ਸ਼੍ਰੀ ਅਨਿਲ ਜੋਸ਼ੀ ਜੀ।
ਲਾਓ ਲਾਓ ਨਾਰੇ ਲਾਓ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨਿਲ ਜੋਸ਼ੀ ਜੀ ਸ਼੍ਰੀ ਅਨਿਲ ਜੋਸ਼ੀ ਜੀ ਅਨਿਲ ਜੋਸ਼ੀ ਜੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਰ ਲਓ ਕਰ ਲਓ।
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੀ ਅਨਿਲ ਜੋਸ਼ੀ, ਸ਼੍ਰੀ ਅਨਿਲ ਜੋਸ਼ੀ, ਸ਼੍ਰੋਮਣੀ ਅਕਾਲੀ ਦਲ
ਲਾ ਦੋ।
ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਅਨਿਲ ਜੋਸ਼ੀ ਜੀ ਅਨਿਲ ਜੋਸ਼ੀ ਜੀ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਜਿੰਦਾਬਾਦ।
ਲਾ ਦੋ ਲਾ ਦੋ, ਦੋ ਮਿੰਟ ਲਾ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੁਣ ਜਿਹੜਾ ਹੈਗਾ ਗੋਰਾ
ਨਾਰੇ ਲਾ ਦੋ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਅਨਿਲ ਜੋਸ਼ੀ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਅਨਿਲ ਜੋਸ਼ੀ ਜੀ ਅਨਿਲ ਜੋਸ਼ੀ ਜੀ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਅਨਿਲ ਜੋਸ਼ੀ, ਅਨਿਲ ਜੋਸ਼ੀ, ਅਨਿਲ ਜੋਸ਼ੀ, ਅਨਿਲ ਜੋਸ਼ੀ ਆਗੇ ਬੜੋ। ਆਓ ਨਾਲ ਹੀ ਝਾੜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਪਿੰਦਰ ਸਿੰਘ ਖਾਲਸਾ, ਮੈਂਬਰ PSE, ਤੇ ਉੱਥੋਂ ਆਪਾਂ ਖਾਸ ਤੌਰ ਤੇ ਜਲੰਧਰ ਤੋਂ ਆਏ ਹਾਂ ਇੱਥੇ।
ਅੱਜ ਪੁਤਲੀ ਘਰ ਇਲਾਕੇ ਦੇ ਵਿੱਚ ਆਏ ਹੋ ਡੋਰ ਟੂ ਡੋਰ ਅਨਿਲ ਜੋਸ਼ੀ ਵਾਸਤੇ ਕਰਨ, ਕੀ ਕਹਿਣਾ?
ਅਸੀਂ ਜੀ ਪਹਿਲੇ ਤਿੰਨ ਮੀਟਿੰਗਾਂ ਅਟੈਂਡ ਕਰਕੇ ਆਏ ਹਾਂ ਅੰਮ੍ਰਿਤਸਰ ਦੇ ਵਿੱਚ। ਇਹ ਚੌਥੀ ਮੀਟਿੰਗ ਹੈ ਸਾਡੀ। ਗੋਰਾ ਜੀ ਦੇ ਇੱਥੇ ਆਏ ਹਾਂ। ਉਹਨਾਂ ਦੇ ਰੋਡ ਸ਼ੋਅ, ਉਹਨਾਂ ਨੇ ਇੱਥੋਂ ਰੋਡ ਸ਼ੋਅ ਕੱਢਣਾ ਹੈ ਗੋਰਾ ਜੀ ਨੇ, ਉਹਨਾਂ ਦੇ ਨਾਲ ਅਸੀਂ ਚੱਲਣਾ ਹੈ ਤੇ ਨਾਲ ਜੋਸ਼ੀ ਜੀ ਵੀ ਆ ਰਹੇ ਵੇ, ਉਹ ਅਸੀਂ ਭਾਗ ਲੈਣਾ ਪੂਰਾ ਦਾ ਪੂਰਾ। ਬਹੁਤ ਜ਼ਿਆਦਾ ਜੀ, ਬਹੁਤ ਵਧੀਆ, ਪੂਰੇ ਪੰਜਾਬ ਵਿੱਚ ਬਹੁਤ ਵਧੀਆ ਚੱਲ ਰਿਹਾ, ਅੰਮ੍ਰਿਤਸਰ ਵੀ ਤਾਂ ਚੱਲ ਹੀ ਰਿਹਾ। ਅੱਛਾ, ਜਲੰਧਰੋਂ ਮੈਂ ਹੈਗਾ, ਜਲੰਧਰੋਂ ਵੀ ਕੇਪੀ ਜੀ ਜਿੱਤ ਹੋਏਗੀ ਪੂਰੀ ਪੂਰੀ ਸੀਟਾਂ ਲੈ ਕੇ ਆਪਾਂ ਜਾਵਾਂਗੇ ਤੇਰਾਂ ਦੀਆਂ ਤੇਰਾਂ।
ਸਾਰਾ ਕੁਝ ਅਕਾਲੀ ਦਲ ਨੇ ਕੀਤਾ।
ਦੇਖੋ ਜੀ, ਮੈਂ ਤੁਹਾਨੂੰ ਉਹਨਾਂ ਦੇ ਨਲਾਇਕ ਸਰਕਾਰ, ਸਭ ਤੋਂ ਪਹਿਲੇ ਤੇ ਮੈਂ ਆਪ ਸਰਕਾਰ ਦੀ ਗ- ਗੱਲ ਕਰਨਾ ਚਾਹੁੰਦਾ, ਜਿਹੜੀ ਨਲਾਇਕ ਸਰਕਾਰ ਹੈ। ਉਹਨੇ ਜਿਹੜੇ ਵਾਅਦੇ ਕੀਤੇ ਪੂਰੇ ਨਹੀਂ ਕੀਤੇ ਤੇ ਉਹਨੇ ਅੱਜ ਤੋਂ ਛੇ ਮਹੀਨੇ ਪਹਿਲੇ ਐਨ ਐਸ ਏ ਲਾ ਕੇ ਸਾਡੇ ਮੁੰਡੇ ਅੰਦਰ ਕਰ ਦਿੱਤੇ ਸਾਰੇ ਸਾਰੇ। ਉਸ ਤੋਂ ਬਾਅਦ ਆਈ ਕਾਂਗਰਸ ਸਰਕਾਰ। ਕਾਂਗਰਸ ਸਰਕਾਰ ਦਾ ਤੁਹਾਨੂੰ ਪਿਛੋਕੜ ਪਤਾ ਹੀ ਹੈ, ਜੋ ਚੁਰਾਸੀ ਦੇ ਵਿੱਚ ਕੀਤਾ, ਦੰਗੇ ਕੀਤੇ ਸਾਡੇ ਦਿੱਲੀ ਦੇ ਵਿੱਚ। ਉਹਨਾਂ ਨੇ ਪਹਿਲੇ ਸਾਡੇ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ, ਉਸ ਤੋਂ ਬਾਅਦ ਉਹਨਾਂ ਨੇ ਉਹ- ਉਸ ਤੋਂ ਬਾਅਦ ਉਹਨਾਂ ਨੇ ਨਿਸ਼ਾਨਾ ਬਣਾਇਆ ਸਾਡੇ ਗੁਰੂ ਘਰਾਂ ਨੂੰ, ਉਸ ਤੋਂ ਬਾਅਦ ਘਰਾਂ ਨੂੰ ਬਣਾ- ਬਣਾਇਆ। ਉਸ ਤੋਂ ਬਾਅਦ ਸਾਰੀ ਇਹਨਾਂ ਨੇ ਜੋ ਹੱਦ ਕੀਤੀ, ਉੱਥੇ ਦੰਗੇ ਕੀਤੇ, ਇੰਨਾ ਬੰਦਾ ਸ਼ਹੀਦ ਹੋਇਆ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੇ ਦੁਕਾਨਾਂ ਵੀ ਸਾਡੀਆਂ ਇਹਨਾਂ ਨੇ ਸਾਰਾ ਕੁਝ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਜੋ ਆਪਰੇਸ਼ਨ ਬਲੂ ਸਟਾਰ ਕੀਤਾ, ਦਰਬਾਰ ਸਾਹਿਬ ਦੇ ਅੱਗੇ ਅਟੈਕ ਗਿਆ, ਉੱਥੇ ਵੀ ਸ਼ਹੀਦ ਕੀਤੇ। ਹੋਰ ਦੇਖੋ ਕਿ ਇਸ ਤੋਂ ਨਲਾਇਕ ਸਰਕਾਰ ਕੀ ਹੋਏਗੀ? ਅਸੀਂ ਇੱਕ ਤਰੀਕ ਨੂੰ ਆਪਣਾ ਸਿਰ ਝੁਕਾਉਂਦੇ ਹਾਂ ਸ਼ਹੀਦਾਂ ਨੂੰ। ਇਹ ਇੱਕ ਤਰੀਕ ਨੂੰ ਵੋਟਾਂ ਦਾ ਇਹਨਾਂ ਨੇ ਟਾਈਮ ਰੱਖ ਲਿਆ, ਇਸ ਵਾਸਤੇ ਰੱਖਿਆ ਵੋਟਾਂ ਦਾ ਟਾਈਮ, ਜਿਹੜੇ ਬੰਦੇ ਇੱਥੇ ਸ਼ਹੀਦਾਂ ਨੂੰ ਸਿਰ ਝੁਕਾਉਣ ਆਵਾਂਗੇ ਉਹ ਇੱਥੋਂ ਅੱਧੇ ਦੇ ਅੱਧੇ ਹੋ ਜਾਣ, ਵੋਟਾਂ ਘੱਟ ਹੋ ਜਾਣ, ਹੋਰ ਕੁਛ ਨਹੀਂ ਇਹਨਾਂ ਨੂੰ।
ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਦਿਨ ਥੋੜੇ ਨਜ਼ਰ ਆ ਗਿਆ ਇਲੈਕਸ਼ਨ
ਦੇਖੋ ਜੀ, ਆਪ ਦਾ ਤਾਂ ਬਿਲਕੁਲ ਸਫਾਇਆ ਹੋ ਜਾਣਾ ਬਿਲਕੁਲ ਹੀ, ਆਪ ਸਰਕਾਰ ਤਾਂ ਕਿਸੇ ਦੀ ਨਹੀਂ ਹੈ। ਬਾਕੀ ਤਾਂ ਬੀਜੇਪੀ ਦੀ ਵੀ ਗੱਲ ਮੈਂ ਤੁਹਾਨੂੰ ਕਰ ਦਿੰਦਾ, ਦੋ ਸਰਕਾਰਾਂ ਦੀ ਗੱਲ ਕਰ ਦਿੱਤੀ ਏ। ਬੀਜੇਪੀ ਸਰਕਾਰ ਸਾਡੇ ਗੁਰੂ ਧਾਮਾਂ 'ਤੇ ਕਬਜ਼ਾ ਕਰਨਾ ਚਾਹੁੰਦੀ ਏ, ਭਾਵੇਂ ਉਹ ਹਜੂਰ ਸਾਹਿਬ ਹੋਵੇ, ਭਾਵੇਂ ਪਟਨਾ ਸਾਹਿਬ ਹੋਵੇ, ਭਾਵੇਂ ਹਰਿਆਣਾ ਕਮੇਟੀ ਹੋਵੇ, ਦਿੱਲੀ ਕਮੇਟੀ ਤਾਂ ਪੂਰੀ ਕਾਬਜ਼ ਦੀ ਕਾਬਜ਼ ਹੀ ਹੈਗੀ ਏ। ਹਾਂ, ਅਗਰ ਅਕਾਲੀ ਦਲ ਦੀ ਸਰਕਾਰ ਆਈ, ਸਭ ਤੋਂ ਪਹਿਲੇ ਬੱਤੀ ਸਿੰਘਾਂ ਦੀ ਰਿਹਾਈ ਦਾ ਹੋਏਗਾ। ਉਸ ਤੋਂ ਬਾਅਦ ਜਿਹੜਾ ਆਪਣਾ ਪਾਣੀ ਦਾ ਮੁੱਦਾ ਹੋ ਗਿਆ, ਪੈਨਸ਼ਨ ਦਾ ਮੁੱਦਾ ਹੋ ਗਿਆ, ਜਿਹੜਾ ਇਹਨਾਂ ਸਭ ਕੁਝ ਖਤਮ ਕਰਤਾ, ਸ਼ਗਨ ਦੀ ਸਕੀਮ ਹੋ ਗਈ, ਸਾਰੀ ਲਾਗੂ ਹੋਏਗੀ।
ਬੀਬੀ ਵਾਲੇ ਵੈਸੇ
ਕਹਿੰਦੇ ਪਾਈ ਸੀ, ਲੇਕਿਨ ਹੁਣ ਬੜੇ ਲੋਕ ਦੁਖੀ ਹੋ ਗਏ ਜੀ।
ਬਸ ਜੀ, ਹੁਣ ਜਿਹੜਾ ਝਾੜੂ ਤੀਲਾ ਤੀਲਾ ਹੋ ਜਾਣਾ ਹੈ। ਜਿਵੇਂ ਉਹਨਾਂ ਨੇ ਖੁਸ਼ ਹੋ ਕੇ ਪਾਈ ਸੀ ਨਾ, ਉਹ ਉਹਨਾਂ ਨੇ ਲੋਕਾਂ ਨੇ ਹੀ ਤੀਲਾ ਤੀਲਾ ਕਰ ਦੇਣਾ ਉਹਨਾਂ ਦਾ, ਉਹਨਾਂ ਦਾ ਕੰਮ ਖਤਮ ਹੈ ਸਾਰਾ।
ਆਮ ਆਦਮੀ ਸਰਕਾਰ ਕਹਿੰਦੀ ਬਿੱਲ ਮਾਫ ਕੀਤੇ ਆ ਲੋਕਾਂ ਦੇ, ਕਿਤਨਾ ਹੈ?
ਉਹ ਯਾਰ, ਬਿੱਲ ਕੀ ਇਹਨਾਂ ਨੇ ਮਾਫ ਕਰਨੇ, ਕੁਛ ਵੀ ਨਹੀਂ ਹੈਗਾ ਇਹਨਾਂ ਦਾ।
ਬਿੱਲ ਦੇ ਬਾਅਦ
ਹੋਰ ਮੈਂ ਤੁਹਾਨੂੰ ਦੱਸਾਂ, ਇਹਨਾਂ ਦੀ ਇੱਕ ਹੋਰ ਨਲਾਇਕੀ ਦੱਸਣ ਲੱਗਾ। ਸਾਡੇ ਜਿਹੜੇ ਅਜੀਤ ਦੇ ਸਰਦਾਰ ਬਲਜਿੰਦਰ ਸਿੰਘ ਆ ਗਏ ਵੇ, ਉਹਨਾਂ ਉੱਪਰ ਉਹਨਾਂ ਨੇ ਉਹ ਐਫ ਆਰ ਆਈ ਦਰਜ ਕਰਾ ਦਿੱਤੀ ਹੈ। ਦੇਖੋ ਕਿੰਨੇ ਵੱਡੇ ਹੈਗੇ ਵੇ, ਨਾ ਉਹਨਾਂ ਦਾ ਕੋਈ ਲੈਣਾ ਨਾ ਦੇਣਾ, ਉਹ ਉਹ ਸੱਚ ਲਿਖਦੇ ਵੇ, ਤੁਹਾਨੂੰ ਪਤਾ ਹੀ ਹੈ। ਉਹਨਾਂ ਦੇ ਉੱਪਰ ਇਹਨਾਂ ਨੇ ਕੇਸ ਬਣਾ ਕੇ ਤੇ ਉਹਨਾਂ ਉੱਪਰ ਕੱਲ੍ਹ ਐਫ ਆਰ ਆਈ ਦਰਜ ਹੋ ਗਈ ਹੈ। ਦੱਸੋ ਕੀ ਕਰੋਗੇ ਤੁਸੀਂ?
ਇੱਕ ਪ੍ਰਧਾਨ ਮੰਤਰੀ ਪੰਜਾਬ ਤੇ ਦੇ ਹੈਗੇ ਜੀ, ਕਿੱਦਾਂ ਵੇਖਦੇ ਪੰਜਾਬ ਮੰਤਰੀ ਦੀ ਗੱਲ ਨੂੰ?
ਜਿਹੜਾ ਮਰਜ਼ੀ ਰਾਸ਼ਟਰਪਤੀ ਆ ਜੇ ਭਾਵੇਂ।
ਉਹ ਦੇਖੋ ਜੀ, ਭਾਵੇਂ ਕੋਈ ਰਾਸ਼ਟਰਪਤੀ ਆ ਜਾਏ, ਭਾਵੇਂ ਕੋਈ ਆ ਜਾਏ, ਪ੍ਰਧਾਨ ਮੰਤਰੀ ਆ ਜਾਏ, ਕੋਈ ਫਰਕ ਨਹੀਂ ਪੈਂਦਾ।
ਮਨ ਬਣ ਗਿਆ ਲੋਕਾਂ
ਉੱਥੇ ਪਿੰਡਾਂ ਦੇ ਵਿੱਚ ਬੰਨ ਮੰਨ ਗਿਆ, ਬੀਜੇਪੀ ਵਾਲਿਆਂ ਨੂੰ ਉਹ ਅੰਦਰ ਵੜਨ ਨਹੀਂ ਦੇ ਰਹੇ, ਨਾ ਬੀਜੇਪੀ ਵਾਲਿਆਂ ਨੂੰ ਵੜਨ ਦੇ ਰਹੇ, ਨਾ ਕਾਂਗਰਸ ਨੂੰ ਵੜਨ ਦੇ ਰਹੇ ਤੇ ਆਪ ਦਾ ਤਾਂ ਵੈਸੇ ਹੀ ਸਫਾਇਆ ਹੋ ਗਿਆ। ਬਾਕੀ ਰਹਿ ਗਈ ਅਕਾਲੀ ਦਲ ਦੀ ਸਰਕਾਰ, ਆਣੀ ਅਕਾਲੀ ਦਲ ਦੀ ਏ, ਜਿੰਨਾ ਮਰਜ਼ੀ ਕਰ ਲੈਣਾ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹ ਅਪੀਲ ਕਰਨੇ ਆ, ਵੱਧ ਚੜ੍ਹ ਕੇ ਤੁਸੀਂ ਲੈ ਕੇ ਆਓ ਉਹਨਾਂ ਨੂੰ। ਦੇਖੋ ਜੀ, ਵੋਟਾਂ ਪਾ ਕੇ ਆਪਣਾ ਉਹਨਾਂ ਨੂੰ ਲੈ ਕੇ ਆਪਾਂ ਆਪਣੀ ਤੇਰਾਂ ਤੇਰਾਂ ਬੰਦੇ ਜਾਣ ਉੱਥੇ, ਜਿਹੜੇ ਸਾਡੇ ਬੱਤੀ ਸਿੰਘ ਹੋ ਗਏ ਜਾਂ ਜਿਹੜੇ ਪਾਣੀਆਂ ਦਾ ਮੁੱਦਾ ਹੋ ਗਿਆ, ਦੂਜਾ ਮੁੱਦਾ ਹੋ ਗਿਆ, ਆਪਣਾ ਸਾਰਾ ਫਤਿਹ ਕਰਨ। ਉਸ ਤੋਂ ਬਾਅਦ ਸਾਡੀਆਂ ਵਿਧਾਨ ਸਭਾ ਦੀਆਂ ਸੀਟਾਂ ਆ ਰਹੀਆਂ, ਉਹ ਵੀ ਅਸੀਂ ਪੂਰੀਆਂ ਪੂਰੀਆਂ ਆਪਣਾ ਲੈ ਕੇ ਉਹਨਾਂ ਦੇ ਅਸੀਂ ਕਾਬਜ਼ ਹੋਈ।